ਜਦੋਂ ਵੀ ਬਾਜ਼ਾਰ ਜਾਣ ਲੱਗੋ ਨਾ, ਕੋਈ ਨਾ ਕੋਈ ਕੁਛ ਨਾ ਕੁਛ ਭੁੱਲ ਹੀ ਜਾਂਦਾ ਹਮੇਸ਼ਾ। ਹੁਣ ਦੀਦੀ ਆਏ ਸੀ, ਆ ਦੇਖੋ ਐਕਟਿਵਾ ਤੇ ਬੈਠੀ ਆ ਮੈਂ, ਵੇਟ ਕਰ ਰਹੀ ਆ। ਦੀਦੀ ਪਹਿਲਾਂ ਪਿੱਛੇ ਬੈਠ ਗਏ, ਫਿਰ ਕਹਿੰਦੇ ਉਹ ਮੈਂ ਤਾਂ ਉਹ ਭੁੱਲ ਗਈ, ਉਹ ਮੈਂ ਉਹ ਭੁੱਲ ਗਈ। ਆ ਦੁਬਾਰਾ ਗਏ ਨੇ, ਹੁਣ ਦੇਖਿਓ ਆਉਣਗੇ ਉੱਥੋਂ। ਉਹ ਦੇਖੋ ਆ ਗਏ ਭੁਲੱਕੜ। ਹੁਣ ਉਹਨਾਂ ਨੂੰ ਮੈਂ ਕਹੂੰਗੀ ਭੁਲੱਕੜ, ਹੁਣ ਕਹਿੰਦਾ ਮੈਂ ਨਹੀਂ ਭੁੱਲੀ ਕੁਛ ਵੀ। ਕੀ ਭੁੱਲ ਗਏ ਸੀਗੇ?
ਮੈਂ ਆਹ ਪਾਈਪ ਦਾ ਟੁਕੜਾ ਭੁੱਲ ਗਈ ਸੀ ਜਿਹਦੇ ਨਾਪ ਦਾ ਲੈ ਕੇ ਆਉਣਾ ਐਕਚੁਅਲੀ।
ਆ ਦੇਖਿਆ, ਮੈਂ ਕਿਹਾ ਸੀ ਨਾ ਇਹ ਕੁਛ ਨਾ ਕੁਛ ਭੁੱਲਦੇ ਨੇ, ਹਮੇਸ਼ਾ ਲੇਟ ਕਰਾ ਦਿੰਦੇ ਨੇ।
ਨਹੀਂ, ਲੇਟ ਨਹੀਂ ਹੁੰਦੇ ਆ ਕਿ ਦੇਖਿਓ ਸਾਰਾ ਕੁਝ ਮਿਲ ਜਾਣਾ ਜੇ ਬਾਜ਼ਾਰ ਖੁੱਲਾ। ਚਲੋ ਜੀ,
ਬਾਜ਼ਾਰ ਖੁੱਲਾ, ਸੱਤ ਵਜੇ ਨੇ ਸ਼ਾਮ ਦੇ, ਦੇਖ ਲਓ।
ਚਲੋ।
ਉਹ ਦੇਖੋ ਬਿੱਲੀ ਆ ਗਈ, ਇਹਨੇ ਹੁਣ ਗੇਟ ਦੇ ਉੱਪਰੋਂ ਜੀ ਆਉਣਾ। ਉਹ ਆ ਗਈ ਸਵੇਰੇ ਸਵੇਰੇ। ਮਾਊ ਆ ਗਏ ਸੀ ਤੁਸੀਂ? ਉਧਰੋਂ ਘੁੰਮ ਕੇ ਹੁਣ ਥੱਲੇ ਛਾਲ ਮਾਰੂਗੀ। ਇੱਧਰ ਇੱਧਰ ਥੱਲੇ ਆ ਜਾ, ਆ ਜਾ। ਪਹਿਲਾਂ ਤਾਂ ਸਿਰਫ ਪੰਜ ਤੋਤੇ ਸੀਗੇ, ਆ ਦੇਖੋ ਹੁਣ ਸਾਰੇ ਪਾਸੇ ਇੱਧਰ ਵੀ ਤੋਤੇ ਤੋਤੇ, ਆ ਵੀ ਤੋਤੇ, ਕਿੰਨੇ ਸਾਰੇ ਉੱਡ ਕੇ ਬੈਠੇ ਨੇ ਹੁਣ। ਉਹ ਦੇਖੋ ਬਾਂਦਰ ਬੈਠਾ ਇੱਥੇ। ਇਹ ਅੱਜ ਕਾਫੀ ਟਾਈਮ ਬਾਅਦ ਆਇਆ ਵੈਸੇ ਇੱਧਰ, ਬਾਂਦਰਾਂ ਦਾ ਬੰਦ ਕਰਤਾ ਸੀਗਾ ਆਉਣਾ, ਪਤਾ ਨਹੀਂ ਕਿੱਧਰੋਂ ਆਇਆ। ਅੱਜ ਮੌਸਮ ਨਾ ਬਹੁਤ ਜ਼ਿਆਦਾ ਠੰਡਾ ਨਾ, ਇਸ ਕਰਕੇ ਅੱਜ ਇੰਨੇ ਤਰ੍ਹਾਂ ਦੇ ਪੰਛੀ ਆਏ ਨੇ। ਵੈਸੇ ਤਾਂ ਰੋਜ਼ ਹੀ ਆਉਂਦੇ ਨੇ, ਜਿਵੇਂ ਇੱਥੇ ਹੁਣ ਤੋਤੇ ਬੈਠੇ ਨੇ, ਹੌਰਨਬਿਲ ਵੀ ਆਏ ਸੀਗੇ। ਵਾਹ, ਹੌਰਨਬਿਲ ਆਈ ਸੀ, ਬੁਲਬੁਲ ਆਈ ਸੀਗੀ। ਇੱਕ ਇੱਕ ਪਹਾੜੀ ਪੰਛੀ ਆਉਂਦਾ ਇੱਥੇ, ਬਰਾਊਨ ਜਿਹੇ ਕਲਰ ਦਾ, ਇੱਥੇ ਰੋਜ਼ ਬੈਠਾ ਹੁੰਦਾ, ਉਹ ਆਇਆ ਸੀ। ਆ ਦੇਖੋ ਅਸੀਂ ਨਾ ਇੱਕ ਟੇਬਲ ਸੀਗਾ ਸਾਡੇ ਕੋਲ ਐਕਸਟਰਾ ਪਿਆ, ਅਸੀਂ ਉਹ ਏਸੀ ਦੇ ਉਹਦੇ ਉੱਤੇ ਲਾਤਾ। ਸਾਰਿਆਂ ਨੂੰ ਇਹ ਲਾ ਦੇਣਾ ਚਾਹੀਦਾ ਵੈਸੇ, ਕਿਉਂਕਿ ਅੱਜ ਕੱਲ੍ਹ ਗਰਮੀ ਇੰਨੀ ਆ ਨਾ, ਏਸੀ ਟ੍ਰਿਪ ਕਰ ਜਾਂਦਾ। ਪੂਰਾ ਪ੍ਰੋਪਰ ਕਵਰ ਕੀਤਾ ਹੋਇਆ ਇਹਨੂੰ, ਬਿਲਕੁਲ ਵੀ ਕਿਤੋਂ ਵੀ ਧੁੱਪ ਨਹੀਂ ਲੱਗਦੀ ਹੈਗੀ, ਇਸ ਕਰਕੇ ਵਧੀਆ ਚੱਲਦਾ ਹੁਣ। ਅੱਜ ਕਰੇਲੇ ਬਣਾਉਣ ਲੱਗੇ ਆ ਫਟਾਫਟ, ਕਿਉਂਕਿ ਜਪਨੀਤ ਵੀ ਕਹਿੰਦੀ ਸੀਗੀ ਤੇ ਭਗਵੰਤ ਵੀਰ ਜੀ ਨੂੰ ਵੀ ਭਰੇ ਹੋਏ ਕਰੇਲੇ ਪਸੰਦ ਨੇ, ਇਸ ਕਰਕੇ ਅੱਜ ਇਹ ਬਣਨਗੇ। ਇੱਕ ਦਿਨ ਮੈਂ ਕੱਟ ਕੇ ਬਣਾਏ ਸੀਗੇ। ਵੈਸੇ ਮਸਾਲਾ ਤਾਂ ਦੋਨਾਂ ਦਾ ਸੇਮ ਹੀ ਉਹ ਬਣਦਾ, ਪਰ ਥੋੜਾ ਫਲੇਵਰ ਦਾ ਫਰਕ ਪੈ ਜਾਂਦਾ। ਬਹੁਤ ਮਿਹਨਤ ਲੱਗ ਗਈ, ਪਰ ਕਰੇਲੇ ਤਿਆਰ ਹੋ ਗਏ, ਬਹੁਤ ਸਵਾਦ ਬਣੇ ਨੇ, ਸਾਰਿਆਂ ਨੇ ਖਾ ਲਏ, ਨਾਲੇ ਮੇਰੀ ਤਾਰੀਫ ਵੀ ਕਰਤੀ ਆ। ਦੇਖੋ ਹੁਣ ਮੈਂ ਵੀ ਖਾਣ ਲੱਗੀ ਆ। ਮੈਂ ਨਾ ਦੁੱਧ ਹੋਰ ਲੈ ਕੇ ਆਈ ਆ, ਉਹ ਵਿਚਾਰੇ ਫੇਰ ਭੱਜੇ ਫਿਰਨ ਲੱਗ ਗਏ, ਉਹਨਾਂ ਨੂੰ ਲੱਗਿਆ ਲੱਗਦਾ ਵੀ ਹੁਣ ਬਸ ਮੈਂ ਇਹਨਾਂ ਨੂੰ ਦੁੱਧ ਪਾਉਂਗੀ। ਆ ਜਾ ਆ ਜਾ, ਚੱਲ ਚੱਲ ਆ ਜਾ ਆ ਜਾ। ਉਹ ਦੇਖੋ ਕੀੜੇ ਨਾਲ ਖੇਡ ਰਿਹਾ ਇੱਕ, ਉਹ ਡਰ ਗਿਆ, ਛੋਟੇ ਜਿਹੇ ਕੀੜੇ ਤੋਂ ਡਰ ਗਿਆ ਉਹ।
ਮੈਨੂੰ ਤਾਂ ਇਹਨਾਂ ਦੀ ਸ਼ਰਾਰਤਾਂ ਦੇਖਣ 'ਚ ਹੀ ਬਹੁਤ ਮਜ਼ਾ ਆ ਰਿਹਾ। ਆ ਦੇਖੋ, ਮੈਂ ਦੁੱਧ ਪਾਇਆ ਨਾ, ਸਾਰੇ ਹੀ ਭੱਜੇ ਆਏ ਹੁਣ। ਆ ਬਿੱਲੀ ਪਤਾ ਕੀ ਕਰਦੀ ਆ? ਪਹਿਲਾਂ ਤਾਂ ਨਾ ਇੱਥੇ ਰੌਲਾ ਪਾਈ ਜਾਊਗੀ ਵੀ ਮਿਆਉ ਮਿਆਉ ਕਰੀ ਜਾਊ। ਸਾਨੂੰ ਲੱਗਦਾ ਵੀ ਹਾਂ ਚੱਲ ਇਹਨੂੰ ਭੁੱਖ ਲੱਗੀ ਆ। ਅਸੀਂ ਦੁੱਧ ਪਾ ਦਿੰਨੇ ਆ, ਇੱਕ ਘੁੱਟ ਪੀ ਕੇ ਉਸ ਤੋਂ ਬਾਅਦ ਇੱਕ ਸਾਈਡ ਤੇ ਹਟ ਜਾਂਦੀ ਆ। ਫਿਰ ਬੱਚਿਆਂ ਨੂੰ ਬੁਲਾ ਲਿਆਉਂਦੀ ਆ, ਫਿਰ ਉਹ ਪੀਣ ਲੱਗ ਜਾਂਦੇ ਨੇ। ਪੀ ਲਓ, ਪੀ ਲਓ। ਦੇਖੋ ਰਾਤ ਦਾ ਮੌਸਮ ਕਿੰਨਾ ਸੋਹਣਾ, ਸੂਰਜ ਕਿੰਨਾ, ਸੌਰੀ, ਰਾਤ ਨੂੰ ਸੂਰਜ ਨਹੀਂ, ਚੰਦ ਕਿੰਨਾ ਸੋਹਣਾ ਲੱਗ ਰਿਹਾ ਦੇਖੋ। ਇੱਥੇ ਨਾ ਵੀਡੀਓ 'ਚ ਹਜੇ ਇੰਨਾ ਕਲੀਅਰ ਨਹੀਂ ਆ ਰਿਹਾ, ਸਾਹਮਣੇ ਤਾਂ ਇੰਨਾ ਸੋਹਣਾ ਸੀਨ ਬਣ ਰਿਹਾ ਨਾ। ਬਾਹਰਲੀ ਕੰਧ ਜਿਹੜੀ ਨਿਊ ਬਣਵਾਈ ਸੀ, ਉਹਨੂੰ ਪੇਂਟ ਹੋਣਾ, ਕਿਉਂਕਿ ਇਹ ਤੋਂ ਬਿਨਾਂ ਸਰਨਾ ਨਹੀਂ। ਬਾਕੀ ਕੰਮ ਤਾਂ ਥੱਲੇ ਵਾਲਾ ਹੋ ਗਿਆ ਸੀਗਾ, ਸਿਰਫ ਇਹੀ ਰਹਿ ਗਈ ਸੀਗੀ। ਹੁਣ ਇੱਧਰ ਵਾਲੀ ਕੰਧ ਕਰਨ ਲੱਗੇ ਨੇ। ਆਹ ਵਾਲੀ ਕੰਧ ਕੰਪਲੀਟ ਹੋ ਗਈ ਤੇ ਉਹ ਵਾਲੀ ਵੀ ਤੇ ਆਹ ਵਾਲੀ ਵਾਈਟ ਵੀ। ਹੁਣ ਇੱਥੇ ਵਾਈਟ ਕਰਨ ਲੱਗੇ ਨੇ।
ਮੈਨੂੰ ਤਾਂ ਲੱਗਦਾ ਹਲੇ ਵੀ ਕਿਸ ਦਾ ਜੇ ਉਹ ਮੈਟ ਵੀ ਹੁੰਦਾ ਤਾਂ ਸਹੀ।
ਹੂੰ। ਨਹੀਂ, ਹਜੇ ਉਹ ਚੱਕਿਆ ਹੋਇਆ ਨਾ ਉਹਨਾਂ ਨੇ।
ਅੱਛਾ, ਓਕੇ ਓਕੇ।
ਉਹ ਤਾਂ ਖਿਸਕ ਰਿਹਾ ਉਹ।
ਓਕੇ।
ਇਹ ਵੀ ਤੇਲ ਨਾ ਨਿਕਲ ਥੱਲੇ ਆ ਜਾਓ, ਇੱਥੇ ਹੋ ਜਾਓ।
ਇਹਦਾ ਨਾ ਤੇਲ ਲੀਕ ਕਰ ਰਿਹਾ ਸੀਗਾ ਉਹ।
ਬਹੁਤ ਜ਼ਿਆਦਾ।
ਸਰਵਿਸ ਤਾਂ ਕਰਾਈ ਹੋਈ ਸੀ, ਪਤਾ ਨਹੀਂ ਉਹ ਤੇਲ ਕਿਉਂ ਲੀਕ ਕਰਨ ਲੱਗਿਆ।
ਉਹ ਮਿਲਣਾ ਮੈਂ ਮੈਂ ਮਿਲਣਾ।
ਹਾਂਜੀ।
ਉਹ ਜਿਹੜਾ ਉਹ ਜਿਹੜਾ ਮੈਂ ਇਹ ਮਿਲਣਾ ਅੰਦਰ ਪਾਉਂਦੇ ਆ।
ਕਿਹੜਾ ਕਹਿੰਦੇ ਹੋ?
ਅੰਦਰ ਆਉਣੇ ਹੁੰਦੇ ਆ ਜਦੋਂ।
ਬੱਚਾ ਥੱਲੇ।
ਉਹ ਤਾਂ ਸਾਨੂੰ ਪਤਾ ਹੀ ਨਹੀਂ ਸੀਗਾ।
ਨਹੀਂ।